ਕੈਂਸਲ ਕਰਾ ਕੇ ਦਿਖਾਉਣ, ਮੈਂ ਲੱਤ ਥੱਲੇ ਲੱਗ ਜੂਗਾ ਜੇ ਪਰਚਾ ਕੈਂਸਲ ਹੋ ਜਾਵੇ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿੰਨ ਸੌ ਚੁਰਾਸੀ ਧਾਰਾ
ਤੁਸੀਂ ਦੇਖ ਰਹੇ ਹੋ ਡਰਾਈਵਰ ਮਹਿਕਮਾ ਟਰਾਂਸਪੋਰਟ ਟੀਵੀ ਚੈਨਲ। ਪਰ ਕੱਲ੍ਹ ਦੀ ਜਿਹੜੀ ਖਬਰ ਆਈ ਹੋਈ ਆ ਵੀ ਜਿਹੜਾ ਮਤਲਬ ਭਾਨਾ ਸਿੱਧੂ ਵੀਰ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਆ, ਬਹੁਤ ਹੀ ਮੰਦਭਾਗੀ ਖਬਰ ਆ। ਅਤੇ ਉਹਦੇ ਬਾਰੇ ਆਹ ਕੁੱਤਾ ਕੀ ਭੌਂਕ ਰਿਹਾ, ਜਰਾ ਸੁਣਿਓ ਮਾੜਾ ਜਿਹਾ। ਜਿੰਨੇ ਮੇਰੇ ਵੀਰ ਹੈ ਨਾ, ਜੇ ਹੁਣ ਤੁਹਾਡੇ ਕੋਈ ਅਣਖ ਗੈਰਤ ਹੈਗੀ ਆ, ਇਹ ਬਾਂਹ ਪਾਉਣ ਦੀ ਗੱਲ ਕਰਦਾ ਪਿਆ, ਆਪਣੇ ਬਾਂਹ ਪਾਉਣੀ ਕਹਿੰਦਾ ਤੁਹਾਡੇ, ਤੇ ਮੈਂ ਪਾਈ ਆ ਕਹਿੰਦਾ। ਇਹ ਚਵਲ ਜਿਹਾ ਤੀਜੇ ਬੰਨੇ ਐਵੇਂ ਕ੍ਰੈਡਿਟ ਲਈ ਜਾਂਦਾ ਆ। ਆਹ ਸੁਣਿਓ ਗੱਲ ਆ ਚਵਲ ਦੀ, ਆਹ ਦੇ ਕੁੱਤਿਆਂ ਵਾਂਗੂ ਭੌਂਕਦਾ।
ਦੀ ਪਈ ਆ ਤੇ ਚੀਕਾਂ ਕਢਾਈਆਂ ਪਈਆਂ, ਬਾਹਰਲੇ ਮੁਲਕਾਂ ਤੱਕ ਵੀ ਚੀਕਾਂ ਸੁਣਦੀਆਂ, ਗੋਰੇ ਵੀ ਚੀਕਾਂ ਸੁਣਦੇ ਆ ਤੁਹਾਡੀਆਂ। ਕਿੰਨੀਆਂ ਕਤੀੜਾਂ ਲੁਧਿਆਣੇ 'ਚ ਇਕੱਠੀਆਂ ਹੋਈਆਂ ਸੀਗੀਆਂ, ਅਸਮਾਨ ਵੱਲ ਨੂੰ ਢੂਆ ਉੱਪਰ ਨੂੰ ਚੁੱਕ ਕੇ ਹੈ।
ਲੈ ਸੁਣੋ,
ਦੂਜੀ ਗੱਲ ਕਹਿੰਦਾ ਸੀ ਵੀ ਉਸ ਰਾਹ ਤੋਂ ਲੰਘ ਕੇ ਦਿਖਾ ਦੇ, ਤੇ ਕੱਲ ਉਸ ਰਾਹ ਤੋਂ ਵੀ ਲੰਘੇ ਆ, ਤੇਰੇ ਕੋਲ ਵੀ ਆਏ ਆ ਤੇ ਕੋਲ ਖੜ ਕੇ ਤੇਰਾ ਢੂਆ ਕਟਵਾਇਆ ਵੀ ਆ ਹੈ, ਤੇ ਤੇਰਾ ਕੁੱਲੜ ਪੀਜੇ ਵਾਲਿਆਂ ਵਾਂਗੂ ਤੇਰੇ ਢੂਏ ਦੇ ਉੱਤੇ ਸਾਲਿਆ ਫਿੰਸੀਆਂ ਹੋਈਆਂ ਹੋਈਆਂ। ਕਦੀ ਕਦੀ ਸੱਪ ਲਾ ਕੇ ਧੋਤਾ ਸੀ ਆਪਣਾ ਢੂਆ? ਤੇਰੇ ਪੱਟੇ ਮਾਰਨ ਤੋਂ ਪਹਿਲਾਂ ਰੁਮਾਲ ਦੇ ਨਾਲ ਢੱਕਦੇ ਸੀਗੇ ਬੱਚੇ, ਪਟਾ ਤੇਰੇ ਫੇਰਦੇ ਸੀਗੇ। ਕੱਲ ਕਿੱਦਾਂ ਪੈਰਾਂ ਭਾਰ ਬਿਠਾਇਆ ਸੀ ਤੈਨੂੰ, ਤਰਲੇ ਕਿੱਦਾਂ ਕਰਦਾ ਸੀਗਾ, ਕਿੱਦਾਂ ਤਰਸ ਆਉਂਦਾ ਸੀ ਮੈਨੂੰ ਤੇਰੇ ਤੇ। ਸਾਡੀ ਦਿੱਤੀ ਬਾਂਹ ਯਾਦ ਰਹੂਗੀ ਤੈਨੂੰ ਸਾਰੀ ਜ਼ਿੰਦਗੀ ਤੇ ਤੇਰੇ ਟੋਲੇ ਨੂੰ। ਹੁਣ ਤੇਰੇ ਤੋਂ ਬਾਅਦ ਕਣਕ ਚੋਰਾ, ਹੁਣ ਮੱਝਾਂ ਚੋਰ ਦੀ ਵਾਰੀ ਆ। ਇਹ ਬਾਂਹ ਅਸੀਂ ਚਾੜੀ ਆ
ਲੈ ਸੁਣ ਲਓ, ਐਵੇਂ ਕੁੱਤੇ ਵਾਂਗੂ ਜਿਹੜਾ ਭੌਂਕੀ ਜਾਂਦਾ ਵੀ ਬਾਂਹ ਹੀ ਚਾੜੀ ਆ, ਬਾਂਹ ਹੀ ਚਾੜੀ ਆ।
ਹੁਣ ਇਹ।
ਹੁਣ ਦੱਸੋ, ਹੈਗੇ ਆ ਪੰਜਾਬੀ ਤੁਸੀਂ ਮਾੜੇ ਮੋਟੇ ਕਿ ਨਹੀਂ? ਲੁਧਿਆਣੇ ਸ਼ਹਿਰ ਵਾਲੇ ਤੁਹਾਡੇ ਤਾਂ ਲਾਗੇ ਰਹਿੰਦਾ ਇਹੋ, ਇਹਨੂੰ ਇਹਨੂੰ ਕੁੜੀ ਜਾਵੇ ਦੱਲੇ ਨੂੰ ਇਹੋ ਜਿਹੀ ਬਾਂਹ ਹੁਣ ਤੁਸੀਂ ਚਾੜ ਕੇ ਦਿਖਾਓ ਇਹਦੇ ਯਾਰ। ਕਹਿੰਦਾ ਨਾ ਬਾਂਹ ਹੀ ਚਾੜੀ ਆ, ਭੈਣ ਚੋਦਾ ਕੁੱਤਿਆ। ਜਦੋਂ ਉਹ ਬਾਹਰ ਤੁਰਿਆ ਫਿਰਦਾ ਸੀ, ਉਹ ਉਦੋਂ ਨਹੀਂ ਭੌਂਕਿਆ, ਉਦੋਂ ਨਹੀਂ ਉਹਦੇ ਬਾਰੇ ਇੱਦਾਂ ਦੀ ਵੀਡੀਓ ਪਾਈ। ਉਹ ਤੁਹਾਡੀਆਂ ਆਹ ਕਤੀੜਾਂ ਨੂੰ ਪਾ ਕੇ ਮਾੜਾ ਜਿਹਾ ਪਰਚਾ ਵੀ, ਪਰਚਾ ਦੇਖੋ ਕਿਹੜਾ ਪਾਇਆ, ਦਸ ਹਜ਼ਾਰ ਰੁਪਈਆ ਮੰਗਦਾ ਸਾਲਿਓ। ਅੱਗੇ ਤੁਹਾਡੇ ਦਸ ਹਜ਼ਾਰ 'ਤੇ ਗੱਡੀਆਂ ਚੱਲਦੀਆਂ ਸੀ, ਏਜੰਟਾਂ ਨੂੰ ਪੁੱਛੇ। ਜੇ ਉਹਨੇ ਦਸ ਹਜ਼ਾਰ ਉਹਨੇ ਪੈਸੇ ਕਢਵਾਏ ਹੀ ਆ ਲੋਕਾਂ ਦੇ, ਮਾਰੇ ਤਾਂ ਨਹੀਂ ਨਾ, ਇਹ ਵੀ ਗੱਲ ਸੋਚੋ। ਤੇ ਬਾਕੀ ਜਿਨ੍ਹਾਂ ਦੇ ਪੈਸੇ ਕਢਵਾਏ ਆ ਵੀਰ ਮੇਰੋ, ਹੁਣ ਮੌਕਾ ਜੇ ਬੋਲਣ ਦਾ, ਉਹਦੇ ਮਗਰ ਹੁਣ ਤੁਰਨ ਦਾ। ਅੱਗੇ ਤੁਹਾਡੇ ਮਗਰ ਤੁਰਿਆ ਸੀ ਨਾ, ਹੁਣ ਪਹੁੰਚੋ ਲੁਧਿਆਣੇ। ਹੁਣ ਮੇਰੇ ਹਿਸਾਬ ਨਾਲ ਸੱਤ ਨੰਬਰ ਡਿਵੀਜ਼ਨ 'ਚ ਥਾਣੇ ਆ ਉੱਥੇ ਲੁਧਿਆਣੇ। ਪਹੁੰਚੋ ਲੁਧਿਆਣੇ ਮੇਰਾ ਵੀਰ ਸਾਰੇ ਜਣੇ ਤੇ ਏਕਾ ਬਣਾਓ। ਹੁਣ ਏਕੇ ਦੀ ਲੋੜ ਆ। ਆਹ ਕੁੱਤੀਆਂ ਬਿੱਲੀਆਂ ਭੌਂਕਣ ਲੱਗ ਪਈਆਂ ਆਪਣੇ, ਕੁੱਤੀਆਂ ਬਿੱਲੀਆਂ ਜਿਨ੍ਹਾਂ ਨੂੰ ਦਗੜ ਦੱਲੇ ਜਿਨ੍ਹਾਂ ਨੂੰ ਕਹਿੰਦੇ ਆ ਨਾ, ਆਹ ਕੁੜੀ ਆ ਕੁੱਤਾ ਡਾਕਟਰ ਜਿਹੜਾ ਦਗੜ ਦੱਲਾ ਸਾਲਾ, ਇਹ ਕੁੱਤਿਆਂ ਵਾਂਗੂ ਜਿਹੜਾ ਭੌਂਕਦਾ ਹੈ। ਤੇ ਇਹਦੇ ਹੁਣ ਬਾਂਹ ਪਾ ਕੇ ਆਪਾਂ ਦਿਖਾਈਏ ਵੀ ਕਿੱਦਾਂ ਬਾਂਹ ਪੈਂਦੀ ਅਸਲ 'ਚ। ਇਹ ਜਿਹੜੇ ਸਰਕਾਰਾਂ ਦੇ ਛੱਡੇ ਹੋਏ ਨਾ ਜਿਹੜੇ ਕੁੱਤੇ ਆ ਦਗੜ ਦੱਲੇ, ਇਹ ਕੁੱਤਿਆਂ ਵਾਂਗੂ ਜਿਹੜੇ ਭੌਂਕਦੇ ਆ।
ਵੀ ਇਹ ਇਹਨਾਂ ਦੀ ਇੱਕ ਵਾਰੀ ਨਾ ਬਾਂਹ ਅਸਲ 'ਚ ਪਾ ਕੇ ਦਿਖਾਈਏ ਆਪਾਂ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹੜੇ ਇੱਕ ਕੁੱਤੇ ਦੀ ਸਾਰੇ ਜਾਣੇ ਲਾਹ ਪਾ ਕਰਨ ਉੱਥੇ ਜਿੰਨੇ ਲੁਧਿਆਣੇ ਵਾਲੇ ਮੇਰੇ ਵੀਰ ਆ, ਹੱਥ ਜੋੜ ਕੇ ਰਿਕੁਐਸਟ ਆ ਵੀ ਇਹਨੂੰ ਜਰਾ ਪਾਓ ਸੰਗਲੀ ਹੁਣ ਕੁੱਤੇ ਨੂੰ। ਜੇ ਇਹਦੀ ਭਾਸ਼ਾ 'ਚ ਬੋਲੀਏ ਆਪਾਂ, ਮੈਂ ਇਹਦੀ ਭਾਸ਼ਾ ਬੋਲਣ ਦਿਆਂ ਵੀ ਇਹਦੇ ਬਾਂਹ ਪਾ ਕੇ ਹੁਣ ਦਿਖਾਓ ਮੇਰੇ ਵੀਰ। ਬਾਕੀ ਮੇਰਾ ਵੀਰ ਹਨੀ ਸੇਠੀ ਤੁਹਾਡੇ ਨਾਲ ਆ ਅਸੀਂ ਇੱਥੇ, ਤੁਸੀਂ ਲੁਧਿਆਣੇ ਦੇ, ਇਹਨੂੰ ਕੁੱਤੇ ਨੂੰ ਮਾੜਾ ਜਿਹਾ ਸਾਂਭੋ ਮੇਰਾ ਵੀਰ। ਸ਼ੇਅਰ ਕਰ ਦਿਓ ਵੀਡੀਓ ਜਰਾ ਕਿ ਇੱਕ ਕੁੱਤੇ ਦੀ ਜਿਹੜੀ ਸਾਰੇ ਜਿਹੜੇ ਬਾਂਹ ਪਾਉਣ ਰਲ ਕੇ ਜਿਹੜੇ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਂਹ ਦੇਣ ਦੀ ਗੱਲ ਕਰਦਾ ਸੀ, ਹੈ ਬਾਂਹ ਤੇ ਰੰਗਰੇਟੇ ਨੇ ਕੱਲੇ ਨੇ ਤੁਹਾਡੀ ਸਾਰੀ ਗੰਦੀ ਨਸਲ ਦੇ ਪਿਛਵਾੜੇ 'ਚ ਦਿੱਤੀ ਪਈ ਆ, ਰੰਗਰੇਟੇ ਨੇ ਕੱਲੇ ਨੇ ਦਿੱਤੀ ਪਈ ਆ ਤੇ ਚੀਕਾਂ ਕਢਾਈਆਂ ਪਈਆਂ, ਬਾਹਰਲੇ ਮੁਲਕਾਂ ਤੱਕ ਵੀ ਚੀਕਾਂ ਸੁਣਦੀਆਂ, ਗੋਰੇ ਵੀ ਚੀਕਾਂ ਸੁਣਦੇ ਆ ਤੁਹਾਡੀਆਂ। ਕਿੰਨੀਆਂ ਕਤੀੜਾਂ ਲੁਧਿਆਣੇ 'ਚ ਇਕੱਠੀਆਂ ਹੋਈਆਂ ਸੀਗੀਆਂ, ਅਸਮਾਨ ਵੱਲ ਨੂੰ ਢੂਆ ਉੱਪਰ ਨੂੰ ਚੁੱਕ ਕੇ, ਹੈ। ਦੂਜੀ ਗੱਲ ਕਹਿੰਦਾ ਸੀ ਵੀ ਉਸ ਰਾਹ ਤੋਂ ਲੰਘ ਕੇ ਦਿਖਾ ਦੇ, ਤੇ ਕੱਲ ਉਸ ਰਾਹ ਤੋਂ ਵੀ ਲੰਘੇ ਆ, ਤੇਰੇ ਕੋਲ ਵੀ ਆਏ ਆ ਤੇ ਕੋਲ ਖੜ ਕੇ ਤੇਰਾ ਢੂਆ ਕਟਵਾਇਆ ਵੀ ਆ, ਹੈ। ਤੇ ਤੇਰਾ ਕੁੱਲੜ ਪੀਜੇ ਵਾਲਿਆਂ ਵਾਂਗੂ ਤੇਰੇ ਢੂਏ ਦੇ ਉੱਤੇ ਸਾਲਿਆ ਫਿੰਸੀਆਂ ਹੋਈਆਂ ਹੋਈਆਂ, ਕਦੀ ਕਦੀ ਸਾਬਣ ਲਾ ਕੇ ਧੋਤਾ ਸੀ ਆਪਣਾ ਢੂਆ? ਤੇਰੇ ਪਟੇ ਮਾਰਨ ਤੋਂ ਪਹਿਲਾਂ ਰੁਮਾਲ ਦੇ ਨਾਲ ਢੱਕਦੇ ਸੀਗੇ ਤੇ ਫੇਰ ਜਾ ਕੇ ਉਹ ਪਟਾ ਤੇਰੇ ਫੇਰਦੇ ਸੀਗੇ। ਕੱਲ ਕਿੱਦਾਂ ਪੈਰਾਂ ਭਾਰ ਬਿਠਾਇਆ ਸੀ ਤੈਨੂੰ, ਤਰਲੇ ਕਿੱਦਾਂ ਕਰਦਾ ਸੀਗਾ, ਕਿੱਦਾਂ ਤਰਸ ਆਉਂਦਾ ਸੀ ਮੈਨੂੰ ਤੇਰੇ ਤੇ। ਸਾਡੀ ਦਿੱਤੀ ਬਾਂਹ ਯਾਦ ਰਹੂਗੀ ਤੈਨੂੰ ਸਾਰੀ ਜ਼ਿੰਦਗੀ ਤੇ ਤੇਰੇ ਟੋਲੇ ਨੂੰ। ਹੁਣ ਤੇਰੇ ਤੋਂ ਬਾਅਦ ਕਣਕ ਚੋਰਾ, ਹੁਣ ਮੱਝਾਂ ਚੋਰ ਦੀ ਵਾਰੀ ਆ। ਇਹ ਬਾਂਹ ਅਸੀਂ ਚਾੜੀ ਆ, ਹੁਣ ਇਹ ਬਾਂਹ ਐਸੀ ਚਾੜੀ ਆ, ਇਹਦੇ ਵਿੱਚ ਜੋ ਤੁਸੀਂ ਧਾਰਾ ਦੇ ਬਾਰੇ ਸੁਣ ਰਹੇ ਹੋ ਤਿੰਨ ਸੌ ਚੁਰਾਸੀ, ਇਹਦੀ ਜ਼ਮਾਨਤ ਹੈ ਨਹੀਂ ਗੀ, ਇਹ ਗੈਰ ਜ਼ਮਾਨਤੀ ਆ ਇਹ ਧਾਰਾ, ਇਹਦੇ ਤੇ ਸਮਝੌਤਾ ਵੀ ਨਹੀਂ ਹੋ ਸਕਦਾ। ਕਿਸੇ ਨੂੰ ਜਾਨ ਦੀ ਮਾਰਨ ਦੀ ਧਮਕੀ ਦੇ ਕੇ ਉਹਦੇ ਤੋਂ ਪੈਸੇ ਵਸੂਲਣਾ, ਹਾਸਲ ਕਰਨਾ, ਇਹਨਾਂ ਦਾ ਅਸਲੀ ਕੰਮ ਆਇਆ, ਇਹਨਾਂ ਦੀ ਅਸਲੀ ਔਕਾਤ ਆਇਆ। ਪੰਜਾਬ ਪੁਲਿਸ ਨੂੰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਦਿਲੋਂ ਸਲੂਟ ਕਰਦਾ ਹਾਂ ਕਿ ਪੰਜਾਬ ਪੁਲਿਸ, ਮੈਂ ਬਾਰ-ਬਾਰ ਕਹਿੰਦਾ, ਜੇ ਸਖਤ ਨਾ ਹੋਵੇ ਤੇ ਇਦਾਂ ਦੇ ਹੱਡਾਰੋੜੀ ਦੇ ਕੁੱਤੇ ਸ਼ਾਮ ਨੂੰ ਮੁਰਗਾ ਬੱਕਰਾ ਨਹੀਂ ਬੰਦੇ ਵੱਢ ਕੇ ਖਾਣ। ਪੰਜਾਬ ਪੁਲਿਸ ਜਿੰਦਾਬਾਦ, ਪੰਜਾਬ ਪੁਲਿਸ ਨੂੰ ਦਿਲੋਂ ਸਲੂਟ ਆ। ਹੁਣ ਇਹ ਕਹਿੰਦਾ ਸੀ ਕਿ ਲੁਧਿਆਣੇ ਵਾਲੇ ਡਾਕਟਰ ਦੇ ਬਾਂਹ ਚਾੜਾਂਗੇ, ਤੇ ਬਾਂਹ ਕਿਹਦੇ ਚੜ ਗਈ? ਜਿਹੜਾ ਵਿਅਕਤੀ ਕਿਸੇ ਲਈ ਟੋਆ ਪੁੱਟਦਾ ਹੈ ਨਾ, ਇੱਕ ਮਨੋਜ ਹੀਰਾ ਨਾਮ ਦਾ ਪੱਤਰਕਾਰ ਸੀਗਾ ਜਿਹੜਾ ਹੁਣ ਇਸ ਟਾਈਮ ਜੇਲ੍ਹ ਦੇ ਵਿੱਚ ਬੈਠਾ, ਜੇਲ੍ਹ ਦੀ ਚੱਕੀ ਪੀਸਦਾ ਪਿਆ ਆ, ਉਹ ਵੀ ਇੱਥੇ ਲੁਧਿਆਣੇ ਦੇ ਵਿੱਚ ਕੁਛ ਹੱਡਾ ਰੋੜੀ ਦੀਆਂ ਕਤੀੜਾਂ ਇਕੱਠੀਆਂ ਹੋਈਆਂ ਸੀਗੀਆਂ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ, ਤੇ ਮਨੋਜ ਹੀਰਾ ਜਿਹੜੇ ਸ਼ੇਰ ਦਾ ਸ਼ਿਕਾਰ ਕਰਨ ਦੇ ਲਈ, ਜਿਹਨੂੰ ਜੇਲ੍ਹ ਪਹੁੰਚਾਉਣ ਦੇ ਲਈ ਬਹੁਤ ਜ਼ਿਆਦਾ ਬਕਵਾਸ ਕਰਦਾ ਪਿਆ ਸੀ, ਉਹ ਖੁਦ ਜੇਲ੍ਹ ਦੇ ਵਿੱਚ ਚਲਾ ਗਿਆ। ਪਹਿਲਾਂ ਇਹ ਉਹ ਅਕਾਲ ਪੁਰਖ ਨੇ ਫੈਸਲਾ ਕੀਤਾ। ਤੇ ਦੂਸਰਾ ਆ ਜਿਹੜਾ ਬਾਂਹ ਚੜ੍ਹਨ ਦੀ ਗੱਲ ਕਰ ਰਿਹਾ ਸੀਗਾ, ਤਿੰਨ ਸਾਲ ਦੀ ਸਜ਼ਾ ਆ ਤੇ ਨਾਲ ਜੁਰਮਾਨਾ ਆ। ਇਸ ਨੇ ਇੱਕ ਧੀ ਨੂੰ, ਇੱਕ ਭੈਣ ਨੂੰ, ਪੰਜਾਬ ਦੀ ਧੀ ਨੂੰ ਇਹਨੇ ਜਾਨ ਤੋਂ ਮਾਰਨ ਦੀ ਧਮਕੀ ਦੇ ਕੇ ਉਹ ਤੋਂ ਪੈਸੇ ਵਸੂਲਣ ਦੀ ਕੋਸ਼ਿਸ਼ ਕੀਤੀ। ਇਹਨੇ ਸਿਰਫ ਇੱਕ ਧੀ ਦੇ ਮਸਲੇ ਦੇ ਵਿੱਚ ਤਿੰਨ ਸੌ ਚੁਰਾਸੀ ਦੀ ਕਾਰਵਾਈ ਹੋ ਰਹੀ ਆ। ਦੋ ਧੀਆਂ ਅੱਜ ਨੂੰ ਚੇਤਾ ਹੋਊਗਾ ਪਿਛਲੇ ਸਾਲ ਪਟਿਆਲਾ ਦੇ ਜੋਗਾ ਪਿੰਡ ਦੀਆਂ, ਉਹਨਾਂ ਧੀਆਂ ਦੇ ਪਿਓ ਤੇ ਦਾਦੇ ਨੂੰ ਭਾਨੇ ਸਿੱਧੂ ਹੁਣਾਂ ਨੇ, ਇਹਨਾਂ ਦੀ ਗੈਂਗਸਟਰਾਂ ਦੀ ਟੀਮ ਨੇ, ਇਹਨਾਂ ਹੱਡਾ ਰੋੜੀ ਦੇ ਕੁੱਤਿਆਂ ਨੇ ਉਹਦੇ ਪਿਓ ਨੂੰ ਤੇ ਉਹਦੇ ਦਾਦੇ ਨੂੰ ਮਰਵਾ ਦਿੱਤਾ ਸੀਗਾ। ਔਰ ਇਹ ਹੱਡਾ ਰੋੜੀ ਦੇ ਉਹ ਕੁੱਤੇ ਨੇ ਜਿਹੜੇ ਕਿ ਆਪਣੇ ਵਰਗੇ ਹੱਡਾ ਰੋੜੀ ਦੇ ਹੋਰ ਕੁੱਤਿਆਂ ਦੀ ਗਿਣਤੀ ਵਧਾ ਕੇ ਇਹ ਤਾਕਤਵਰ ਬਣ ਜਾਂਦੇ ਆ। ਜੇ ਇਹਨਾਂ ਕੋਲ ਕੋਈ ਰਾਜਨੀਤਿਕ ਪੋਲੀਟੀਕਲ ਤਾਕਤ ਨਹੀਂ ਹੈਗੀ, ਤੁਸੀਂ ਸੋਚੋ ਵੀ ਅਜੇ ਆਪਣੀ ਗਿਣਤੀ ਦੀ ਤਾਕਤ ਵਧਾ ਕੇ, ਗਿਣਤੀ ਵਧਾ ਕੇ ਤਾਕਤਵਰ ਹੋ ਜਾਂਦੇ ਆ ਤੇ ਪਰਚੇ ਕੈਂਸਲ ਕਰਾ ਦਿੰਦੇ ਆ। ਹੁਣ ਆਹ ਪਰਚਾ ਕੈਂਸਲ ਕਰਾ ਕੇ ਦਿਖਾਉਣ, ਮੈਂ ਲੱਤ ਥੱਲਿਓਂ ਲੰਘ ਜੂੰਗਾ ਜੇ ਪਰਚਾ ਕੈਂਸਲ ਹੋ ਜਾਵੇ। ਤਿੰਨ ਸੌ ਚੁਰਾਸੀ ਧਾਰਾ ਇਹ ਇੱਕ ਦੂਜੇ ਨੂੰ ਬੈਕਅਪ ਦਿੰਦੇ ਆ। ਤੇ ਜਿਹੜਾ ਮੱਝਾਂ ਚੋਰ ਗੈਂਗਸਟਰ, ਜਿਹਦਾ ਪਿਛੋਕੜ ਕ੍ਰਿਮੀਨਲ ਆ, ਜਿਹਨੂੰ ਰਾਮਪੁਰੇ ਫੂਲ ਦੇ ਲੋਕਾਂ ਨੇ ਪਹਿਲਾਂ ਵੀ ਹਰਾਇਆ ਸੀ ਤੇ ਗਾਂਹ ਵੀ ਹਰਾਉਣਗੇ, ਮੌੜ ਹਲਕੇ ਦੇ ਲੋਕਾਂ ਨੇ ਪਹਿਲਾਂ ਵੀ ਹਰਾਇਆ ਸੀ, ਗਾਂਹ ਵੀ ਹਰਾਉਣਗੇ, ਬਠਿੰਡੇ ਦੇ ਲੋਕ ਪਹਿਲਾਂ ਵੀ ਇਹਨੂੰ ਹਰਾਇਆ ਸੀ ਤੇ ਗਾਂਹ ਵੀ ਇਹਨੂੰ ਰਿਜੈਕਟ ਕਰਨਗੇ। ਇਹਨਾਂ ਦਾ ਇੱਕ ਟੋਲਾ ਆ ਤੇ ਇਹ ਅਜੇ ਇਹਨਾਂ ਦੇ ਕੋਲ ਕੋਈ ਪੋਲੀਟੀਕਲ ਤਾਕਤ ਨਹੀਂ ਹੈਗੀ ਤੇ ਇਹ ਆਪਣੀ ਗਿਣਤੀ ਦਾ ਇਕੱਠ ਕਰਕੇ ਹੱਡਾਰੋੜੀ ਦੇ ਹੋਰ ਕੁੱਤੇ ਕਤੀੜਾਂ ਇਕੱਠੀਆਂ ਕਰਕੇ ਤੇ ਇਹ ਆਪਣੇ ਪਰਚੇ ਵੀ ਕੈਂਸਲ ਕਰਾ ਲੈਂਦੇ ਆ, ਹਨਾ। ਲੋਕਾਂ ਦੇ ਕੋਲੋਂ ਰੰਗਦਾਰੀਆਂ ਫਿਰੌਤੀਆਂ ਮੰਗਦੇ ਆ, ਧਮਕਾ ਕੇ ਜ਼ਮੀਨਾਂ ਤੇ ਕਬਜ਼ੇ ਕਰਦੇ ਆ, ਦੁਕਾਨਾਂ ਤੇ ਕਬਜ਼ੇ ਕਰਦੇ ਆ, ਹਨਾ। ਫਿਰ ਤੁਸੀਂ ਦੇਖਿਆ ਕਿ ਸਕੂਲਾਂ ਦੇ ਵਿੱਚ ਵੜ ਕੇ ਇਹ ਜੋ ਹਾਲਾਤ ਪੈਦਾ ਕਰਦੇ ਨੇ, ਐਂਡ ਦੇ ਉੱਤੇ ਇਹਨਾਂ ਨੇ ਉਹਨਾਂ ਦੇ ਕੋਲੋਂ ਫਿਰੌਤੀ ਮੰਗਣੀ ਹੁੰਦੀ ਆ ਵੀ ਅਸੀਂ ਧਰਨਾ ਚੁੱਕ ਦੇਵਾਂਗੇ, ਸਾਨੂੰ ਇੰਨੇ ਪੈਸੇ ਦੇ ਦਿਓ। ਇਹਨਾਂ ਦਾ ਵਿੱਚ ਕੋਈ ਦਲਾਲ ਬੰਦਾ ਵਿੱਚ ਪਾ ਲੈਂਦੇ ਆ। ਸੋ ਮੈਂ ਪੰਜਾਬੀਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਪੰਜਾਬੀਓ, ਕਾਨੂੰਨ ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਆ। ਭਾਰਤ ਦਾ ਸੰਵਿਧਾਨ ਤੁਹਾਡੇ ਘਰ ਦੇ ਵਿੱਚ ਪਿਆ ਹੋਣਾ ਬਹੁਤ ਜ਼ਰੂਰੀ ਆ। ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੂੰ ਜੇ ਕਾਨੂੰਨ ਦੀ ਨੌਲੇਜ ਆ, ਇਸੇ ਵਜ੍ਹਾ ਕਰਕੇ ਉਹ ਬੇਦਾਗ ਆ। ਤੇ ਜਿਹੜੇ ਅਨਪੜ੍ਹ ਬੂਟ ਹੱਡਾ ਰੋੜੀ ਦੀਆਂ ਕਤੀੜਾਂ ਖੁਰਕ ਖਾਧੇ ਕੁੱਤੇ, ਜਿਨ੍ਹਾਂ ਨੂੰ ਜਿਹੜੇ ਸੋਚਦੇ ਆ ਵੀ ਸਾਨੂੰ ਸੰਵਿਧਾਨ ਦੀ ਨੌਲੇਜ ਲੈਣ ਦੀ ਕੀ ਲੋੜ ਆ, ਅਸੀਂ ਤੇ ਜਦੋਂ ਮਰਜ਼ੀ ਜਿੱਥੇ ਮਰਜ਼ੀ ਧਰਨਾ ਲਾ ਦੇਵਾਂਗੇ, ਇਕੱਠੇ ਹੋ ਜਾਵਾਂਗੇ ਝੰਡੇ ਚੁੱਕ ਕੇ ਤੇ ਅਸੀਂ ਸਰਕਾਰਾਂ ਨੂੰ ਝੁਕਾ ਲਵਾਂਗੇ ਜਾਂ ਪੁਲਿਸ ਪ੍ਰਸ਼ਾਸਨ ਨੂੰ ਝੁਕਾ ਲਵਾਂਗੇ। ਇਹ ਹੁਣ ਹਰ ਵਾਰ ਕਾਠ ਦੀ ਹੱਡੀ ਵਾਰ-ਵਾਰ ਨਹੀਂ ਚੜ੍ਹਦੀ ਹੁੰਦੀ, ਹੈਨਾ। ਸੋ ਬਾਂਹ ਕਿਤੇ ਚੜ੍ਹ ਗਈ, ਜ਼ਮਾਨਤ ਨਹੀਂ ਹੋਣ ਦਿੰਦੇ ਅਸੀਂ, ਇਹਦੀ ਅੱਗੋਂ ਪੈਰਵਾਈ ਪੂਰੀ ਪਹਿਰਾ ਦੇਵਾਂਗੇ ਤੇ ਧੁਰ ਤੱਕ ਇਹ ਸਜ਼ਾ ਕਰਾ ਕੇ ਜੇਲ੍ਹ ਛੱਡ ਕੇ ਤੇ ਫਿਰ ਜੇਲ੍ਹ ਦੇ ਵਿੱਚ ਵੀ, ਲੁਧਿਆਣੇ ਜੇਲ੍ਹ ਚ ਆ ਨਾ, ਉੱਥੇ ਵੱਡੇ ਘਰ ਦੇ ਵਿੱਚ ਵੀ ਇਹਦਾ ਸਵਾਗਤ ਵਧੀਆ ਤਰੀਕੇ ਨਾਲ ਕਰਵਾਵਾਂਗੇ, ਚਿੰਤਾ ਨਾ ਕਰੋ ਇਸ ਗੱਲ ਦਾ, ਠੀਕ ਹੈ ਜੀ। ਸੋ ਪ੍ਰਾਈਡ ਹੈਜ਼ ਏ ਫਾਲ, ਹੰਕਾਰ ਦਾ ਸਿਰ ਨੀਵਾਂ।
ਤੁਸੀਂ ਸੋਚ ਕੇ ਦੇਖੋ ਵੀ ਇਹ ਕਿੰਨੀਆਂ ਹੱਡਾਂ ਰੋੜੀ ਦੀਆਂ ਕਤੀੜਾਂ ਦਸੰਬਰ 'ਚ ਵੀ ਇਕੱਠੀਆਂ ਹੋਈਆਂ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੂੰ ਦਬਾਉਣ ਦੇ ਲਈ, ਝੁਕਾਉਣ ਦੇ ਲਈ। ਕਹਿੰਦੇ ਸੀ ਇਹਦੇ ਬਾਂਹ ਚਾੜ੍ਹਾਂਗੇ, ਹੈਨਾ। ਇੱਕ ਉਹ ਆਦਿ ਮਾਨਵ ਵਰਗਾ ਪੀਪੀ ਮੋਗੇ ਤੋਂ ਸੁਖਵਿੰਦਰ, ਫਿਰ ਉਹ ਇੱਕ ਹੋਰ ਆਦਿ ਮਾਨਵ ਜਿਹਾ ਆਪਣੇ ਆਪ ਨੂੰ ਉਹ ਮੁਲਾਜ਼ਮ ਕਹਿੰਦਾ ਆ ਸਤਪਾਲ, ਹੈਨਾ। ਇਹ ਇਹ ਲੋਕ ਇਹ ਹੱਡਾਂ ਰੋੜੀ ਦੀਆਂ ਕਤੀੜਾਂ ਨੇ। ਇਹ ਇਕੱਠੀਆਂ ਹੋ ਕੇ ਕਈ ਵਾਰੀ ਦਬਾਅ ਬਣਾ ਜਾਂਦੀਆਂ, ਪਰ ਹਰ ਵਾਰ ਨਹੀਂ ਇਹਨਾਂ ਦਾ ਦਾਲ ਜਿਹੜੀ ਆ ਉਹ ਗਲ ਸਕਦੀ ਆ। ਸੋ ਖੈਰ, ਤਿੰਨ ਸੌ ਚੁਰਾਸੀ ਧਾਰਾ ਉਸ ਕਣਕ ਚੋਰ ਕੋਟ ਕੋਟ ਦੁੰਨੇ ਵਾਲੇ ਤੇ ਲੱਗੀ ਆ। ਇਹ ਧੀਆਂ ਭੈਣਾਂ ਨੂੰ ਧਮਕਾਉਂਦੇ ਆ, ਉਹਨਾਂ ਦੀਆਂ ਪ੍ਰਾਪਰਟੀਆਂ ਤੇ ਕਬਜ਼ੇ ਕਰਦੇ ਆ। ਤੇ ਅਸੀਂ ਡੀਜੀਪੀ ਸਾਹਿਬ ਨੂੰ ਇਹ ਰਿਕੁਐਸਟ ਕਰਾਂਗੇ ਕਿ ਪਟਿਆਲਾ ਦੇ ਜੋਗਾ ਪਿੰਡ ਦੀਆਂ ਉਹ ਦੋ ਭੈਣਾਂ ਪੂਨਮ ਸਵਾਮੀ ਤੇ ਹਰਮਨ ਸਵਾਮੀ, ਜਿਨ੍ਹਾਂ ਦੇ ਪਿਓ ਤੇ ਦਾਦੇ ਨੂੰ ਇਹਨਾਂ ਨੇ ਮਾਰ ਦਿੱਤਾ ਸੀਗਾ, ਉਹ ਭੈਣਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਵੀ ਕਾਰਵਾਈ ਹੁਣ ਕਰਵਾਓ ਤੇ ਇਹਦੀ ਐਸੀ ਦੀ ਤੈਸੀ, ਇਹ ਬੱਝਿਆ ਨਹੀਂ ਛੁੱਟੂਗਾ। ਤੇ ਜਿੰਨੇ ਇਹਦੇ ਨਾਲ ਦੇ ਗੈਂਗਸਟਰ ਨੇ ਤੇ ਜਿੰਨੇ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਹੱਕ 'ਚ ਬੋਲਦੇ ਆ, ਉਹਨਾਂ ਸਾਰਿਆਂ ਦੇ ਉੱਤੇ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਅਸੀਂ ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ। ਤੀਜੇ ਕੁ ਦਿਨ ਇਹ ਉੱਠ ਕੇ ਸੋਸ਼ਲ ਮੀਡੀਆ ਦੇ ਉੱਤੇ ਪਵਾ ਕੇ ਸਾਢੇ ਸੱਤ ਰੁਪਏ ਦਾ ਨੈਟ ਬੈਲੈਂਸ, ਕਿਉਂਕਿ ਇੰਨੀ ਕੁ ਇਹਨਾਂ ਦੀ ਔਕਾਤ ਹੁੰਦੀ ਆ, ਤੇ ਇਹ ਭੌਂਕਣ ਲੱਗ ਪੈਂਦੇ ਆ ਸਰਕਾਰਾਂ ਦੇ ਖਿਲਾਫ। ਘਰ ਦੇ ਦੋ ਬੰਦੇ ਤੇ ਇਹਨਾਂ ਦੇ ਮਗਰ ਲੱਗਦੇ ਨਹੀਂ, ਤੇ ਇਹ ਉਹਨਾਂ ਸਰਕਾਰਾਂ ਜਿਹੜੀਆਂ ਪੂਰੇ ਪੰਜਾਬ ਨੂੰ ਕੰਟਰੋਲ ਕਰ ਰਹੀਆਂ, ਸੂਬੇ ਨੂੰ ਕੰਟਰੋਲ ਕਰ ਰਹੀਆਂ, ਉਹਨਾਂ ਦੇ ਖਿਲਾਫ ਭੌਂਕਣ ਲੱਗ ਪੈਂਦੇ ਆ। ਪੰਜਾਬ ਸਰਕਾਰ ਵਧੀਆ ਕੰਮ ਕਰ ਰਹੀ ਆ, ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਆ, ਪੰਜਾਬ ਪੁਲਿਸ ਜਿੰਦਾਬਾਦ, ਪੰਜਾਬ ਸਰਕਾਰ।